ਮਾੜਾ ਲਾ ਰਹੇ ਆ ਮਾੜਾ।
ਚੱਕੀ ਮਾੜਾ ਜਾ।
ਉਹ ਫੋਨ ਤੇ ਲੱਗਿਆ ਹੈ।
ਉਹ ਮਾੜਾ ਜਿਹਾ ਚੱਕੀ, ਮਾੜਾ ਜਿਹਾ।
ਮਾੜਾ ਚੱਕ ਕੇ ਪੱਕੀ ਨਾ।
ਇੱਧਰ ਦੇਖੋ।
ਆਓ ਜੀ, ਇੱਧਰ ਇੱਧਰ ਆਓ ਜੀ, ਇੱਧਰ।
ਚਲੋ ਜੀ, ਲਾ ਦੇ ਮਾੜਾ।
ਹੱਥ ਥੱਲੇ ਕਰੋ ਜੀ।
ਬੋਲੇ ਸੋ ਨਿਹਾਲ। ਭਾਜੀ ਇੱਧਰ, ਭਾਜੀ ਇੱਧਰ ਮੜ ਜਾ।
ਉਹ ਲੱਡੂ ਮੁੰਡਾ।
ਆ ਤੂੰ ਆ ਕੁੜੀਏ ਗਾਹਾਂ, ਉਹ ਦੱਸ ਕੌਣ ਆ, ਕੌਣ ਆ ਬੰਦਾ ਦੱਸ। ਬਸੰਤ ਮਾਰਕੀਟ ਦੁਗਰੀ ਵਿਖੇ ਸਾਰੇ ਇਲਾਕਾ ਨਿਵਾਸੀਆਂ ਦੀ ਮੰਗ ਦੇ ਮੁਤਾਬਕ ਪਚਾਨਵੇਂ ਲੱਖ ਦੀ ਲਾਗਤ ਨਾਲ ਜਿਹੜੀ ਹੈ ਇਹਦਾ ਨਵੀਨੀਕਰਨ ਦਾ ਉਦਘਾਟਨ ਕਰਿਆ, ਜਿਹਦੇ ਵਿੱਚ ਟਾਇਲ ਟਾਇਲ ਵਰਕ ਵੀ ਹੈ, ਲੁੱਕ ਦਾ ਵੀ ਕੰਮ ਹੈ, ਦਰਖਤ ਵੀ ਲੱਗਣੇ ਨੇ, ਲਾਈਟਾਂ ਵੀ ਲੱਗਣੀਆਂ ਨੇ ਤੇ ਜਿਹੜੀ ਪਲਾਂਟੇਸ਼ਨ ਵੀ ਹੋਣੀ ਹੈ ਤੇ ਪੰਦਰਾਂ ਛੋਟੀਆਂ ਲਾਈਟਾਂ ਲੱਗਣੀਆਂ ਨੇ। ਉਸ ਤੋਂ ਬਾਅਦ ਪੰਦਰਾਂ ਲੱਖ ਦੀ ਲਾਗਤ ਨਾਲ ਲਗਭਗ ਉਹ ਬਾਹਰਲੇ ਪਾਸੇ ਜਿਹੜੀ ਹੈ ਫੈਂਸਿੰਗ ਲੱਗਣੀ ਹੈ, ਕਿਉਂਕਿ ਇੱਥੇ ਮਾਰਕੀਟ ਦੇ ਵਿੱਚ ਇੱਕ ਤਰ੍ਹਾਂ ਦਾ ਮਨ ਮੁਟਾਵ ਹੈ। ਮਨ ਮੁਟਾਵ ਨਹੀਂ ਕਹਿ ਸਕਦਾ ਵੀ ਮਤਭੇਦ ਨੇ। ਮਤਭੇਦ ਕੀ ਹੈ? ਇੱਧਰਲੇ ਪਾਸੇ ਨੂੰ ਸਿਨੇਮਾ ਸਾਈਟ ਕਹਿੰਦੇ ਨੇ, ਪਰਲੇ ਪਾਸੇ ਨੂੰ ਐਸ ਸੀ ਐਫ ਕਹਿੰਦੇ ਨੇ। ਉਹਦੇ ਕਰਕੇ ਇਹਨਾਂ ਦੇ ਵਿੱਚ ਆਉਂਦਾ ਸੀ ਵੀ ਵੀ ਸਾਡੇ ਵਿੱਚ ਪਤਾ ਨਹੀਂ ਸ਼ਾਇਦ ਸਿਨੇਮਾ ਸਾਈਟ ਨੂੰ ਵੱਧ ਕੰਮ ਮਿਲਦਾ, ਸਾਨੂੰ ਘੱਟ ਮਿਲਦਾ, ਜਦ ਕਿ ਪਹਿਲਾਂ ਬਾਈ ਲੱਖ ਦੀ ਲਾਗਤ ਨਾਲ ਉਹਦੇ 'ਤੇ ਲੁੱਕ ਦਾ ਕੰਮ ਕਰਾਇਆ ਗਿਆ ਸੀ ਤੇ ਹੁਣ ਇਹ ਸਾਰੇ ਇਕੱਠੇ ਇੱਕ ਜਿਹੜੀ ਹੈ ਸੂਈ ਦੇ ਧਾਗੇ ਤੇ ਲੰਘਣੇ ਨੇ, ਕਿਉਂਕਿ ਬਾਹਰਲੇ ਪਾਸੇ ਜਿਹੜੀ ਹੈ ਫੈਂਸਿੰਗ ਪੰਦਰਾਂ ਲੱਖ ਦੀ ਲਾਗਤ ਨਾਲ ਉਹ ਹੋ ਜਾਣੀ ਹੈ। ਉਹਦੇ ਨਾਲ ਇਹ ਸਾਰੀ ਸਾਈਟ ਇੱਕ ਹੀ ਸਾਈਟ ਬਣ ਜੂਗੀ, ਚਾਹੇ ਕਾਗਜ਼ਾਂ 'ਚ ਜਿਹਨੂੰ ਜੋ ਮਰਜ਼ੀ ਕਿਹਾ ਜਾਵੇ।
ਬਰਾਬਰ ਕਰ ਦੋਗੇ ਸਾਰੇ?
ਬਿਲਕੁਲ, ਸਾਰੀ ਮਾਰਕੀਟ ਬਰਾਬਰ ਇੱਕ ਇੱਕ ਤਰ੍ਹਾਂ ਦੀ ਦਿੱਖ ਹੋਊਗੀ ਇਹਦੀ, ਚਾਹੇ ਆਪਾਂ ਟਾਈਲਾਂ ਦਾ ਕੰਮ ਕਰੀਏ, ਚਾਹੇ ਲੁੱਕ ਦਾ ਕੰਮ ਕਰੀਏ। ਜਿਹੜੀ ਟਾਇਲ ਮਾਰਕੀਟ ਵਾਲੇ ਪਸੰਦ ਕਰਨਗੇ, ਇਹਨਾਂ ਨੂੰ ਨਾਲ ਭੇਜਾਂਗੇ। ਪ੍ਰਧਾਨ ਸਾਹਿਬ ਨੂੰ, ਚੇਅਰਮੈਨ ਸਾਹਿਬ, ਸਾਰੀ ਮਾਰਕੀਟ ਵਾਲੇ ਜਿਹੜੇ ਨੇ ਮੈਂਬਰ ਸਾਹਿਬਾਨ ਨਾਲ ਜਾ ਕੇ ਐਸੋਸੀਏਸ਼ਨ ਪੂਰੀ ਜਾਊਗੀ ਆਪ ਪਰਚੇਜਿੰਗ ਕਰਕੇ, ਕਿਉਂਕਿ ਇਹ ਚੰਡੀਗੜ੍ਹ ਵਰਗੀ ਮਾਰਕੀਟ ਆ ਤੇ ਇਹਦੀ ਦਿੱਖ ਵੀ ਚੰਡੀਗੜ੍ਹ।
ਤੇ ਕਿਵੇਂ ਲੱਗ ਸੋ ਨਿਹਾਲ ਕਿਵੇਂ ਜੀ, ਜਿਵੇਂ ਕਹਿ ਰਹੇ ਕਿ ਇਹ ਟਰੱਕ ਵਗੈਰਾ ਖੜੇ ਰਹਿੰਦੇ, ਬੱਸਾਂ ਵਗੈਰਾ ਖੜੀਆਂ, ਉਹਨਾਂ
ਬਿਲਕੁਲ, ਉਹਦੇ ਐਸਐਚਓ ਦੁਗਰੀ ਨੂੰ ਹੁਣੇ ਹਦਾਇਤ ਜਾਰੀ ਕਰੂੰਗਾ ਕਿ ਇਹਦੇ ਵਿੱਚ ਕੋਈ ਇਲੀਗਲ ਜਿਹੜੀ ਟਰੱਕਾਂ, ਬੱਸ ਵਗੈਰਾ ਨਾ ਖੜ੍ਹਨ। ਅਤੇ ਇੱਕ ਇਹਨਾਂ ਨੇ ਹੁਣੇ ਸੰਧੂ ਆਂਟੀ ਤੇ ਉਹਨਾਂ ਦੀ ਟੀਮ ਨੇ ਮੰਗ ਰੱਖੀ ਵੀ ਜਦੋਂ ਐਂਟਰੀ ਆ ਸਾਡੀ, ਉਹਦੇ 'ਤੇ ਇੱਕ ਘੜਿਆਂ ਵਾਲਾ ਅਤੇ ਇੱਕ ਝੁੱਗੀਆਂ ਲੱਗੀਆਂ ਹੋਈਆਂ ਨੇ, ਉਹਦੇ ਸੰਬੰਧ ਵਿੱਚ ਜਿਹੜਾ ਮਹਿਕਮਾ ਤਹਿ ਬਜ਼ਾਰੀ ਹੈ ਉਹਨੂੰ ਹੁਣੇ ਹਦਾਇਤ ਕਰੀ ਹੈ, ਹੁਣੇ ਹੀ ਉਹ ਜਿਹੜੇ ਨੇ ਉਹ ਸ਼ਿਫਟ ਕਰਾ ਦਿੱਤੇ ਜਾਣਗੇ, ਕਿਉਂਕਿ ਮੈਂ ਉਹੀ ਕੰਮ ਕਰਨਾ ਜੋ ਪਬਲਿਕ ਨੇ ਕਹਿਣਾ। ਅਤੇ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਆਪ- ਆਪਸੀ ਪਿਆਰ ਬਣਾ ਕੇ ਰੱਖਣ ਅਤੇ ਜਿਹੜੇ ਨੇ ਕੰਮ ਤੁਸੀਂ ਆਪ ਦੀ ਦੇਖ ਰੇਖ ਵਿੱਚ ਕਰਾਉਣੇ ਨੇ, ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕਰਨਾ। ਅਗਰ ਠੇਕੇਦਾਰ ਕੋਈ ਗਲਤ ਕੰਮ ਕਰੇ, ਕੋਈ ਅਧਿਕਾਰੀ ਗਲਤ ਕੰਮ ਕਰੇ, ਉਹਦੀ ਮੈਨੂੰ ਜਿਹੜੀ ਹੈ ਤੁਸੀਂ ਸੂਚਨਾ ਦਿਓ, ਤੁਰੰਤ ਉਹ 'ਤੇ ਕਰ।
ਤੇ ਕੂੜੇ ਵਾਲੇ ਵੀ ਕਹਿੰਦੇ ਬਹੁਤ ਪਰੇਸ਼ਾਨ ਕਰਦੇ ਕਿ ਇੱਥੇ ਕੂੜਾ ਵਗੈਰਾ ਬਹੁਤ ਰਹਿੰਦਾ।
ਦੇਖੋ, ਕੂੜੇ ਦੀ ਸਫਾਈ ਦਾ ਮੈਂ ਤਾਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਇੱਕ ਤਾਂ ਇਹ ਆਪਣੇ ਤੌਰ 'ਤੇ ਸਿਕਿਉਰਿਟੀ ਗਾਰਡ ਰੱਖਣ, ਕਿਉਂਕਿ ਪੌਸ਼ ਏਰੀਆ, ਅਮੀਰ ਏਰੀਆ, ਵੱਡੇ ਤੋਂ ਵੱਡੇ ਬੰਦੇ ਨੇ ਸ਼ਾਪਿੰਗ ਕਰਨ ਆਉਣਾ, ਧੀਆਂ ਭੈਣਾਂ ਨੇ ਆਉਣੀਆਂ ਨੇ, ਉਹਨਾਂ ਦੀ ਸਾਡੀ ਸੇਫਟੀ ਜਿਹੜੀ ਆ ਪਹਿਲਾਂ ਚਾਹੀਦੀ। ਇਹ ਦੋ ਅਗਲੇ ਨੂੰ ਮਾਹੌਲ ਵੀ ਹੋ ਜਾਵੇ, ਕਿਉਂਕਿ ਮਲਟੀਨੈਸ਼ਨਲ ਕੰਪਨੀ ਦਾ ਸਟੋਰ ਨੇ।
ਤੇ ਅੱਗੇ ਵਾਲਾ ਪਾਸਾ ਤੇ ਲੋਕ ਕਹਿੰਦੇ ਕਿ ਅੱਗੇ ਵਾਲਾ ਪਾਸਾ ਤੇ ਸਵਾਰਦੇ ਪਏ, ਪਿਛਲਾ ਪਾਸਾ ਵੀ ਕਹਿੰਦੇ ਬਹੁਤ ਖਰਾਬ ਆ, ਜਿਵੇਂ ਕਿ ਮਾਰਕੀਟ ਦੇ ਏਸੀ ਵਗੈਰਾ ਲੱਗੇ ਆ, ਜਿਹੜੇ ਘਰ ਹੈਗੇ ਉਹਨਾਂ ਨੂੰ ਬਹੁਤ ਦਿੱਕਤ ਆਉਂਦੀ।
ਦੇਖੋ, ਪਿਛਲੇ ਮਹੱਲੇ ਵਾਲੇ ਜ਼ਰੂਰ ਸ਼ਿਕਾਇਤ ਕਰਦੇ ਨੇ, ਉਹਦੇ ਕਰਕੇ ਹੀ ਪੰਤਾਲੀ ਲੱਖ ਦੀ ਲਾਗਤ ਨਾਲ ਉੱਥੇ ਵੱਡਾ ਸਟੋਮ ਸੀਵਰੇਜ ਸਿਸਟਮ ਜਿਹੜਾ ਉਹ ਪਵਾਇਆ। ਅਤੇ ਮੈਂ ਸਾਰੇ ਮਾਰਕੀਟ ਦੀ ਐਸੋਸੀਏਸ਼ਨ ਖੜ੍ਹੀ ਹੈ, ਇਹਨਾਂ ਨੂੰ ਬੇਨਤੀ ਕਰੂੰਗਾ, ਜਿਹਨੇ ਵੀ ਕਨੈਕਸ਼ਨ ਨਹੀਂ ਕਰਾਇਆ, ਅਰਲੀ ਐਜ਼ ਪੋਸੀਬਲ ਤੁਸੀਂ ਆਪਣੇ ਕਨੈਕਸ਼ਨ ਕਰਾ ਲਓ। ਇਸ ਤੋਂ ਉਪਰੰਤ ਜੇ ਕੋਈ ਅਧਿਕਾਰੀ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਨਗੇ, ਉਹਦੇ ਵਿੱਚ ਮੇਰੀ ਕੋਈ ਜ਼ਿੰਮੇਵਾਰੀ ਨਹੀਂ।
ਪੈਪਾਂ ਦੇ ਵੀ ਕਹਿ ਦਿੱਤਾ ਜਾਵੇ, ਜਿਵੇਂ ਕਿ ਕਈ ਵਾਰੀ ਹੁੰਦਾ ਕਿ ਸੜਕਾਂ ਬਣ ਜਾਂਦੀਆਂ, ਉਸ ਤੋਂ ਬਾਅਦ ਪਾਈਪਾਂ ਪੱਟਦੇ ਆ ਜਾਂ ਕਨੈਕਸ਼ਨ ਲੈਂਦੇ ਆ।
ਇਹ ਇਹ ਦੇਸ਼ ਦੀ ਡਿਵੈਲਪ ਹੋਈ ਮਾਰਕੀਟ ਹੈ, ਜਿਵੇਂ ਪੁਨੀਤ ਨੇ ਦੱਸਿਆ ਵੀ ਚੁਰਾਸੀ ਤੋਂ ਇੱਥੇ ਬੈਠੇ ਨੇ, ਉਹ ਸਾਰਾ ਸੀਵਰੇਜ ਪਾਣੀ ਵਾਲੇ ਸਿਸਟਮ ਆਲਰੇਡੀ ਹੋਏ ਹੋਏ ਨੇ। ਅਗਰ ਫਿਰ ਵੀ ਤੁਸੀਂ ਕਿਹਾ ਵੀ ਜੇ ਕਿਸੇ ਦਾ ਕੋਈ ਕੰਮ ਪੈਂਡਿੰਗ ਆ, ਆਪਦਾ ਕਰਾ ਲਓ, ਕਿਉਂਕਿ ਬਣਨ ਤੋਂ ਬਾਅਦ ਕਿਸੇ ਨੂੰ ਕੋਈ ਅੱਗੇ ਨਹੀਂ ਦਿੱਤੀ।
ਇਹ ਕਦੋਂ ਤੱਕ ਕੰਪਲੀਟ ਹੋ ਜਾਊਗਾ?
ਇਹ ਵਰਕ ਆਰਡਰ ਦੇ ਵਿੱਚ ਸਾਰਾ ਲਿਖਿਆ ਹੋਊਗਾ, ਜਿਹੜਾ ਟਾਈਮ ਦਿੱਤਾ ਹੈ ਉਹ ਤੋਂ ਦਸ ਦਿਨ ਪਹਿਲਾਂ ਤਿਆਰ ਕਰਾਵਾਂਗੇ, ਵੱਧ ਨਹੀਂ।
ਇਹਦੇ ਲੋਕਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਵੀ ਤੁਹਾਡੀ ਪੱਕੀ ਹੈ।
ਇਹ ਪਰਮਾਤਮਾ ਦੇ ਹੱਥ ਹੈ, ਸਾਹਿਬ ਹੱਥ ਵਡਿਆਈਆਂ।
ਜਿਹੜਾ ਪ੍ਰੋਗਰਾਮ ਹੈ, ਉਹਦਾ ਕੀ ਏਜੰਡਾ ਕੀ ਹੈ?
ਅੱਜ ਦਾ ਜਿਹੜਾ ਏਜੰਡਾ ਸੀਗਾ, ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਦੇ ਯਤਨਾਂ ਦੇ ਮੁਤਾਬਕ ਉਹਨਾਂ ਨੇ ਜਿਹੜੀ ਮਿਹਨਤ ਕੀਤੀ ਹੈ, ਸਾਡੀ ਮਾਰਕੀਟ 'ਚ ਪਚਾਨਵੇਂ ਲੱਖ ਰੁਪਏ ਦਾ ਬਜਟ ਪਾਸ ਹੋਇਆ, ਜੋ ਕਿ ਬਹੁਤ ਇੱਕ ਅੱਜ ਤੱਕ ਇਤਿਹਾਸ ਹੈ। ਉਸ ਤੋਂ ਇਲਾਵਾ ਛੋਟੇ ਛੋਟੇ ਬਜਟ ਨਾਲ ਹੋਰ ਵੀ ਨੇ, ਪੰਦਰਾਂ ਲੱਖ ਰੁਪਏ ਦਾ ਇੱਕ ਬਜਟ ਹੈ, ਸਤਾਈ ਲੱਖ ਰੁਪਏ ਦਾ ਇੱਕ ਬਜਟ ਹੈ, ਕੁੱਲ ਮਿਲਾ ਕੇ ਦੋ ਕਰੋੜ ਰੁਪਏ ਤੱਕ ਅਮਾਉਂਟ ਪਹੁੰਚੀ ਪਈ ਹੈ। ਜਿਹੜੀ ਡਿਵੈਲਪਮੈਂਟ ਦਾ ਇਹ ਸਾਡੇ ਕੋਲ ਲੈ ਕੇ ਆਏ ਨੇ ਐਮਐਲਏ ਸਰ ਕੁਲਵੰਤ ਸਿੰਘ ਸਿੱਧੂ, ਉਹ ਇੱਕ ਇਤਿਹਾਸ ਹੈ ਮਾਰਕੀਟ ਦੇ ਲਈ।
ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਬਾਰੇ ਉਹ ਸਾਡੀ ਮਾਰਕੀਟ ਨੂੰ ਪਿਆਰ ਕਰਦੇ ਹੈ। ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ, ਪਰਮਾਤਮਾ ਉਹਨਾਂ ਨੂੰ ਦੋ ਹਜ਼ਾਰ ਸਤਾਈ ਦਾ ਫਿਰ ਚਿਹਰਾ ਬਣਾਵੇ। ਔਰ ਸਾਡੇ ਵਾਸਤੇ ਇਹ ਐਮਐਲਏ ਘੱਟ ਹੈ, ਸਾਡਾ ਛੋਟਾ ਭਰਾ ਜ਼ਿਆਦਾ ਹੈ ਔਰ ਸਾਨੂੰ ਮਾਣ ਹੈ ਇਸ ਬੰਦੇ ਤੇ, ਆਪਣੇ ਛੋਟੇ ਭਰਾ ਦੇ ਉੱਤੇ, ਕਿ ਉਹ ਸਾਡੀ ਮਾਰਕੀਟ ਪ੍ਰਤੀ ਦਿਲੋਂ ਸਾਨੂੰ ਪਿਆਰ ਕਰਦੇ ਹੈ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਹਿਲਾਂ ਤਾਂ ਪੁਨੀਤ ਮਲਹੋਤਰਾ ਜੀ, ਮੇਰਾ ਫਰਮ ਹੈ ਪੁੰਨੂ ਪ੍ਰਾਪਰਟੀਜ਼। ਉੱਨੀ ਸੌ ਚੁਰਾਸੀ ਤੋਂ ਅਸੀਂ ਇੱਥੇ ਕੰਮ ਕਰ ਰਹੇ ਹਾਂ। ਚੁਰਾਸੀ ਤੋਂ ਅਸੀਂ ਦੇਖ ਰਹੇ ਹਾਂ ਜੀ ਕਿ ਇਸ ਮਾਰਕੀਟ 'ਚ ਕਿਸੇ ਵੀ ਐਮਐਲਏ ਨੇ, ਕਿਸੇ ਵੀ ਸਰਕਾਰੀ ਮਸ਼ੀਨਰੀ ਨੇ ਗੌਰ ਨਹੀਂ ਕੀਤਾ, ਧਿਆਨ ਨਹੀਂ ਦਿੱਤਾ। ਤੇ ਇਸ ਵਾਰੀ ਅਸੀਂ ਰਿਕੁਐਸਟ ਕੀਤੀ, ਕਿਉਂਕਿ ਸਿੱਧੂ ਸਾਹਿਬ ਦੇ ਨਾਲ ਸਾਡੇ ਰਿਲੇਸ਼ਨਸ ਵੀ ਨੇ ਤੇ ਭੁਪਿੰਦਰ ਜੀ ਨੇ ਜੋ ਸਾਡੇ ਪ੍ਰੈਜ਼ੀਡੈਂਟ ਨੇ, ਇਹਨਾਂ ਨੇ ਵੀ ਬਹੁਤ ਐਫਰਟ ਕੀਤਾ, ਜਿਹਦੇ ਨਾਲ ਸਿੱਧੂ ਸਾਹਿਬ ਨੇ ਹੁਣ ਇਸ ਮਾਰਕੀਟ ਵਾਸਤੇ ਦੋ ਕਰੋੜ ਦਾ ਬਜਟ ਪਾਸ ਕਰਵਾਇਆ ਜੀ। ਪਹਿਲਾਂ ਇੱਥੇ ਸੀਵਰੇਜ ਦੀ ਬੜੀ ਪ੍ਰੋਬਲਮ ਸੀ, ਸੀਵਰੇਜ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਪੈ ਚੁੱਕਿਆ ਜੀ। ਇੱਥੇ ਫਲੋਰ ਪ੍ਰੀਮਿਕਸ ਪਵਾਇਆ ਸੀ ਅੱਜ ਤੋਂ ਤਿੰਨ ਸਾਲ ਪਹਿਲਾਂ। ਹੁਣ ਇੱਥੇ ਗ੍ਰਿਲਿੰਗ ਦਾ ਪ੍ਰੋਜੈਕਟ ਪਾਸ ਕੀਤਾ ਜੀ, ਇੰਟਰਲੋਕਿੰਗ ਟਾਇਲ ਦਾ ਪ੍ਰੋਜੈਕਟ ਪਾਸ ਕੀਤਾ ਹੈ, ਟਾਇਲ ਦਾ ਪ੍ਰੋਜੈਕਟ ਪਾਸ ਕੀਤਾ ਹੈ। ਤੇ ਮੈਂ ਬਹੁਤ ਜ਼ਿਆਦਾ ਸ਼ੋਰ ਹਾਂ ਕਿ ਇਹ ਮਾਰਕੀਟ ਲੁਧਿਆਣੇ ਦੀ ਨੰਬਰ ਇੱਕ ਮਾਰਕੀਟ ਬਣਨ ਜਾ ਰਹੀ ਹੈ ਜੀ। ਪਹਿਲਾਂ ਹੀ ਨੰਬਰ ਇੱਕ ਹੈ, ਬਟ ਹੁਣ ਹੋਏਗਾ ਕੀ ਕਿ ਜੋ ਨਵੀਆਂ ਮਾਰਕੀਟ ਬਣ ਰਹੀਆਂ, ਉਹ ਥੋੜੀ ਟੱਕਰ ਦਿੰਦੀਆਂ, ਕਿਉਂਕਿ ਉੱਥੇ ਨਵਾਂ ਮਾਹੌਲ ਹੈ। ਤੇ ਜਦੋਂ ਇੱਥੇ ਵੀ ਮਾਹੌਲ ਸਾਰੇ ਕਸਟਮਰਸ ਨੂੰ ਨਵਾਂ ਮਿਲੇਗਾ, ਕੰਫਰਟ ਜ਼ੋਨ ਮਿਲੇਗਾ, ਤੇ ਆਬਵੀਅਸਲੀ ਇੱਥੇ ਫੁੱਟਫਾਲ ਹੋਰ ਵਧੇਗਾ ਜੀ ਤੇ ਇਸ ਮਾਰਕੀਟ ਦਾ ਨਾਮ ਹੋਰ ਵੱਡਾ ਹੋਏਗਾ। ਸਰ, ਇਹ ਬਾਕੀ ਤਾਂ ਇਹਨਾਂ ਦੇ ਪੇਪਰ 'ਚ ਹੈ, ਬਟ ਜੋ ਸੁਣਨ 'ਚ ਆਇਆ ਉਹੀ ਹੈ ਕਿ ਤਿੰਨ ਤੋਂ ਚਾਰ ਮਹੀਨੇ ਦੇ ਵਿੱਚ ਮਾਰਕੀਟ ਦੀ ਜਿਹੜੀ ਲੁੱਕ ਹੈ, ਬਿਲਕੁਲ ਨਵੀਂ ਆ ਜਾਏਗੀ। ਕੰਪਲੀਟ ਹੋਣ ਤੋਂ ਬਾਅਦ ਅਸੀਂ ਇੱਥੇ ਇੱਕ ਬਹੁਤ ਵੱਡਾ ਧਾਰਮਿਕ ਪ੍ਰੋਗਰਾਮ ਕਰਾਂਗੇ ਜੀ, ਜਿਸ 'ਚ ਪੂਰੇ ਲੁਧਿਆਣੇ ਨੂੰ ਅਨਾਉਂਸ ਕਰਾਂਗੇ ਤੇ ਇਨਵਾਈਟ ਕਰਾਂਗੇ।
ਸਿੱਧੂ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ?
Sidhu Sahib is a very good leader. ਇਹ ਗੱਲਾਂ ਤੁਹਾਡੀਆਂ ਘੱਟੋ ਘੱਟ ਫੋਨ ਤਾਂ ਚੱਕਦੇ ਨੇ, ਜਵਾਬ ਤਾਂ ਦਿੰਦੇ ਨੇ, ਸੁਣਦੇ ਤੇ ਨੇ। ਜੇ ਕੰਮ ਡਿਲੇ ਵੀ ਹੋ ਰਿਹਾ ਹੈ, ਕਹਿ ਦਿੰਦੇ ਨੇ, ਯਾਰ ਥੋੜ੍ਹੀ ਜਿਹੀ ਵੇਟ ਕਰੋ, ਕੰਮ ਹੋ ਜਾਏਗਾ। ਐਟਲੀਸਟ ਜਦੋਂ ਕੋਈ ਬੰਦਾ ਤੁਹਾਨੂੰ ਭਰੋਸਾ ਦੇ ਦਿੰਦਾ ਤੇ ਘੱਟੋ ਘੱਟ ਤੁਹਾਨੂੰ ਹੌਸਲਾ ਹੋ ਜਾਂਦਾ, ਯਾਰ ਕੋਈ ਬੰਦਾ ਸਾਡੀ ਗੱਲ ਤਾਂ ਸੁਣ ਰਿਹਾ। ਤੇ ਇੱਥੇ ਗੱਲਾਂ ਸਾਡੀਆਂ ਸੁਣੀਆਂ ਜਾਂਦੀਆਂ ਤੇ ਮੰਨੀਆਂ ਜਾਂਦੀਆਂ, ਜੋ ਕਿ ਇੱਕ ਬਹੁਤ ਅੱਛੀ ਗੱਲ ਹੈ ਜੀ। ਧੰਨਵਾਦ।
ਗੁੱਲੂ ਨੂੰ ਭੇਜੋ ਨਾ, ਗੁੱਲੂ ਨੂੰ ਭੇਜੋ। ਚਾਰ ਨੰਬਰ ਦਿੱਤੇ, ਚਾਰ। ਸਮਝ ਗਿਆ। ਨਹੀਂ, ਗੁੱਲੂ ਨੂੰ ਭੇਜ ਦਿਓ ਨਾ।